ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਂਡੇ ਚੋਰੀ ਕਰਨ ਦੀ ਵੀਡੀਓ ਵਾਇਰਲ ਹੋਈ ਸੀ ਨਾ, ਅੱਜ ਮੈਂ ਉਸ ਵੀਡੀਓ ਦੀ ਤੁਹਾਨੂੰ ਕਰਤੂਤ ਦੱਸਣੀ ਹੈ ਵੀ ਉਹ ਕਿਉਂ ਹੋਈ ਸੀ। ਬਹੁਤੇ ਲੋਕਾਂ ਨੇ ਵਿਊ ਲੈ ਲਏ। ਮੈਂ ਵੀ ਇੱਕ ਵੀਡੀਓ ਪਾਈ ਸੀ। ਮੈਂ ਇਸ ਕਰਕੇ ਰੁਕਿਆ ਸੀ ਚਾਰ ਕੁ ਦਿਨ ਕਿ ਥੋੜਾ ਜਿਹਾ ਇਹਨਾਂ ਲੋਕਾਂ ਦੀ ਜਿਹੜੀ ਕਰਤੂਤ ਹੈ ਉਹ ਸਾਹਮਣੇ ਆ ਜਾਣ ਦੇ, ਫਿਰ ਬੋਲਾਂਗੇ। ਹੁਣ ਮੈਂ ਦੱਸਣ ਲੱਗਾ, ਚੋਰੀ ਕਰਨ ਵਾਲਾ ਵੀ ਜੱਟ ਹੈ ਤੇ ਜਿਹਦੀ ਚੋਰੀ ਕੀਤੀ ਹੈ ਉਹ ਵੀ ਜੱਟ ਹੈ, ਇਹ ਸ਼ਰੇਆਮ ਪਤਾ। ਮੈਂ ਇੱਕ ਡਾਇਲੌਗ ਵਰਤਿਆ ਸੀ, ਜੱਟ ਜੱਟਾਂ ਦੇ ਭੋਲੂ ਨਰਾਇਣ ਦਾ, ਇਹ ਸਭ ਨੂੰ ਪਤਾ ਹੈ। ਹੁਣ ਉਹ ਵੀਡੀਓ ਕਿਉਂ ਵਾਇਰਲ ਹੋਈ ਸੀ? ਜਿਹੜੇ ਪੋਲਟਰੀ ਫਾਰਮ ਦੇ ਅੱਗਿਓਂ ਆਂਡੇ ਚੋਰੀ ਹੁੰਦੇ ਨੇ, ਉਹ ਬਰਾੜ ਪੋਲਟਰੀ ਫਾਰਮ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਉਹਨੇ ਇੱਕ ਵਾਰੀ ਵੀਡੀਓ ਪਾਈ ਸੀ, ਕਹਿੰਦਾ ਜੀ ਇੱਥੇ ਕੋਈ ਸੱਜਣ ਆਇਆ, ਉਹਨੇ ਸਾਈ ਦੇ ਕੇ ਸਾਡੇ ਕੋਲੋਂ ਕਹਿੰਦਾ ਮੁਰਗੇ ਕਟਵਾ ਲਏ, ਜਾਣੀ ਕਿ ਚਿਕਨ ਵਾਸਤੇ, ਮੁੜ ਕੇ ਕਹਿੰਦਾ ਉਹ ਮੁਰਗੇ ਲੈ ਕੇ ਨਹੀਂ ਗਏ। ਇਹ ਵੀਡੀਓ ਵੀ ਆਈ ਸੀ। ਇਹਦਾ ਵੀ ਮਤਲਬ ਇਹ ਸੀਗਾ ਵੀ ਵੀਡੀਓ ਵਾਇਰਲ ਹੋ ਜੇ, ਸਾਡੇ ਪੋਲਟਰੀ ਫਾਰਮ ਦੀ ਮਸ਼ਹੂਰੀ ਹੋ ਜੇ। ਤੇ ਹੁਣ ਕੀ ਕੀਤਾ ਇਹਨਾਂ ਨੇ? ਹੁਣ ਇਹਨਾਂ ਨੇ ਸੈਟਅਪ ਕਰਕੇ ਕਹਿੰਦੇ ਜੀ ਆਂਡੇ ਚੋਰੀ ਹੋ ਗਏ, ਤੇ ਜਦੋਂ ਵੀਡੀਓ ਵਾਇਰਲ ਹੋ ਗਈ ਉਹ ਦੁਬਾਰਾ ਵਾਪਸ ਆ ਗਏ। ਉਹਨਾਂ ਨੇ ਬਹਾਨਾ ਘੜਿਆ ਕਿ ਜਿਹੜੇ ਪੈਸੇ ਸਕੈਨ ਨਹੀਂ ਹੋਏ ਸੀ ਉਹ ਸਾਡੇ ਅਕਾਊਂਟ ਵਿੱਚ ਦੁਬਾਰਾ ਆ ਗਏ, ਅਸੀਂ ਉਹ ਪੈਸੇ ਦੇਣ ਵਾਸਤੇ ਆਏ ਸੀ। ਪਹਿਲੀ ਗੱਲ ਤਾਂ ਜਿਹਨੇ ਵੀ ਉਹ ਵੀਡੀਓ ਬਣਾਈ ਹੈ ਉਹ ਆਪਣੀ ਜ਼ਮੀਰ ਤੋਂ ਪੁੱਛੇ ਵੀ ਕਿੰਨਾ ਕੁ ਝੂਠ ਹੈ। ਦੋ ਤਿੰਨ ਘੰਟਿਆਂ ਵਿੱਚ ਕਿੰਨੀ ਕੁ ਵੀਡੀਓ ਵਾਇਰਲ ਹੋ ਗਈ ਸੀ? ਬਿਲਕੁਲ ਨਹੀਂ। ਜੇ ਉਹ ਆਂਡੇ ਚੋਰੀ ਕਰਕੇ ਭੱਜੇ ਸੀ ਨਾ, ਤੇ ਉਹ ਇਦਾਂ ਨਹੀਂ ਵਾਪਸ ਆਉਂਦੇ। ਅਗਲੇ ਨੇ ਸੌ ਬਹਾਨੇ ਘੜਨੇ ਸੀ ਵੀ ਅਸੀਂ ਕਿਉਂ ਭੱਜੇ ਸੀ, ਸਾਨੂੰ ਪ੍ਰੋਬਲਮ ਕੀ ਸੀ। ਇਹ ਕੁਝ ਨਹੀਂ ਹੋਇਆ, ਇਹ ਸਿਰਫ ਕਹਿ ਲਈਏ ਗਿਣਿਆ ਮਿਥਿਆ ਸੀ, ਸੋਚ ਸਮਝ ਕੇ ਇਹ ਵੀਡੀਓ ਵਾਇਰਲ ਕੀਤੀ ਗਈ। ਇਹਨਾਂ ਦੇ ਦੋਨਾਂ ਦੇ ਫਾਰਮ ਨੇ। ਉਹ ਜਿਹੜਾ ਚੋਰੀ ਕਰਨ ਵਾਲਾ ਸੀ ਉਹ ਵੀ ਕਹਿੰਦਾ ਮੈਂ ਸੱਠ ਕਿੱਲਿਆਂ ਦਾ ਮਾਲਕ ਹਾਂ, ਜਾਂ ਜਿਵੇਂ ਲੋਕਾਂ ਨੇ ਕਿਹਾ ਸੀ ਅੱਸੀ ਕਿੱਲਿਆਂ ਦਾ ਮਾਲਕ ਹਾਂ, ਉਹ ਵੀ ਕਹਿੰਦਾ ਸਾਡੇ ਪੋਲਟਰੀ ਫਾਰਮ ਹੈ। ਜਿੱਥੋਂ ਆਂਡੇ ਚੋਰੀ ਹੋਏ ਨੇ ਉਹ ਵੀ ਕਹਿੰਦਾ ਸਾਡਾ ਪੋਲਟਰੀ ਫਾਰਮ ਹੈ। ਯਾਨੀ ਕਿ ਦੋਨਾਂ ਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ, ਆਪਣੇ ਕਾਰੋਬਾਰ ਨੂੰ ਮਸ਼ਹੂਰ ਕਰਨ ਵਾਸਤੇ ਇਹ ਵੀਡੀਓ ਵਾਇਰਲ ਕੀਤੀ ਸੀ। ਇੱਥੇ ਗੱਲ ਇੱਕ ਹੋਰ ਕਹਿਣੀ ਆ, ਬੜਾ ਦੁੱਖ ਲੱਗਣਾ। ਆ ਜਿਹੜੇ ਬਲੌਗਰ ਨੇ ਨਾ, ਭਾਵੇਂ ਫੇਸਬੁੱਕ ਤੇ ਨੇ ਭਾਵੇਂ YouTube ਤੇ ਨੇ, ਇਹਨਾਂ ਸਾਰਿਆਂ ਦਾ ਇੱਕ ਧੰਦਾ ਹੈ। ਉਹ ਬਠਿੰਡੇ ਵਾਲਾ ਨਸ਼ੇੜੀ ਨਹੀਂ ਜਿਹੜਾ ਮਾਨ ਬਠਿੰਡੇ ਵਾਲਾ ਜਿਹਨੂੰ ਕਹਿੰਦੇ ਆ, ਸਭ ਤੋਂ ਪਹਿਲਾਂ ਉਹਦਾ ਪੇਜ ਹੈ, ਉਹਦੇ ਚਿੱਟਾ ਲੱਗਿਆ ਹੁੰਦਾ, ਉਹਦਾ ਮੂੰਹ ਦੇਖਿਆ ਕਰੋ ਕਿੱਦਾਂ ਲਾਲ ਜਿਵੇਂ ਛਿੱਤਰ ਫੇਰਿਆ ਹੁੰਦਾ।
ਤੇ ਉਹਨਾਂ ਨੇ ਟਰੋਲ ਕੀਤਾ ਜ਼ਿਆਦਾ, ਦੋ ਤਿੰਨ ਵੀਡੀਓ ਪਾਈਆਂ, ਤੂੰ ਕਿੱਥੇ ਚੱਲਿਆ? ਮੈਂ ਆਂਡੇ ਲੈਣ ਵਾਸਤੇ। ਨਹੀਂ ਨਹੀਂ, ਕਹਿੰਦਾ ਵੀਡੀਓ ਵਾਇਰਲ ਹੋ ਜੂਗੀ, ਜਾਣੀ ਕਿ ਟਰੋਲ ਕੀਤਾ। ਇਹ ਲੋਕ ਸੋਸ਼ਲ ਮੀਡੀਆ ਨੂੰ, ਬਹੁਤ ਵੱਡੇ ਪਲੇਟਫਾਰਮ ਨੂੰ ਇੱਕ ਕਹਿ ਲਈਏ ਧੰਦਾ ਬਣਾ ਕੇ, ਜਾਣੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਪਲੇਟਫਾਰਮ ਨੂੰ ਵਰਤ ਰਹੇ ਆ। ਹਾਲਾਂਕਿ ਸੋਸ਼ਲ ਮੀਡੀਆ ਇੱਕ ਐਸਾ ਨੈਟਵਰਕ ਹੈਗਾ, ਇੱਕ ਐਸਾ ਪਲੇਟਫਾਰਮ ਹੈਗਾ ਜਿੱਥੇ ਤੁਸੀਂ ਆਪਣੀ ਗੱਲ ਬੇਬਾਕੀ ਦੇ ਨਾਲ ਕਹਿ ਸਕਦੇ ਹੋ, ਪਰ ਅਸੀਂ ਮਿਸਯੂਜ਼ ਕਰਦੇ ਹਾਂ। ਤੇ ਮੈਂ ਹੁਣ ਤੁਹਾਨੂੰ ਦੱਸ ਦਿੱਤਾ ਕਿ ਇਹ ਵੀਡੀਓ ਬਿਲਕੁਲ ਫੇਕ ਸੀ ਜਿਹੜੀ ਵਾਇਰਲ ਕੀਤੀ ਹੈ। ਜਾਣਬੁੱਝ ਕੇ ਮਸ਼ਹੂਰੀ ਵਾਸਤੇ ਇਹਨਾਂ ਨੇ ਇਹ ਵੀਡੀਓ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ। ਇੱਕ ਤੁਹਾਨੂੰ ਮੈਂ ਇੱਥੇ ਇਹ ਹੋਰ ਐਡ ਕਰਨਾ, ਜਿਹੜਾ ਭਲਾਈ ਵਾਲਾ ਨਹੀਂ ਮੋਟਾ ਜਿਹਾ ਗੋਪੀ, ਉਹ ਜਿਹੜਾ ਕਹਿੰਦਾ ਮੈਂ ਭਵਿੱਖਬਾਣੀ ਕਰਦਾ, ਉਹਨੇ ਨਾ ਇੱਕ ਬੈਗਾਂ ਵਾਲੀ ਦੁਕਾਨ ਤੇ ਜਾ ਕੇ ਮਸ਼ਹੂਰੀ ਕੀਤੀ, ਵੀਡੀਓ ਪਾਤੀ, ਉਹ ਤੋਂ ਪੈਸੇ ਲਏ ਹੋਣਗੇ, ਉਹ ਵੀਡੀਓ ਚੱਲੀ ਨਹੀਂ। ਬਾਅਦ ਵਿੱਚ ਪਤਾ ਕੀਤਾ, ਕਹਿੰਦਾ ਸਾਨੂੰ ਆ ਇੱਕ ਬੈਗ ਲੱਗ ਲੱਭਾ, ਇਹਦੇ ਵਿੱਚ ਇੱਕ ਫੋਨ ਹੈ, ਕੁਛ ਰੁਪਈਏ ਨੇ, ਇਹ ਜਿਹਦਾ ਵੀ ਹੈਗਾ ਕਹਿੰਦਾ ਆ ਇਸ ਨੰਬਰ ਤੇ ਕੰਟੈਕਟ ਕਰੋ, ਸਾਡੇ ਕੋਲੋਂ ਉਹ ਬੈਗ ਲੈ ਜਾਓ। ਜਦੋਂ ਇਹ ਵੀਡੀਓ ਪਾਈ, ਉਹ ਵੀਡੀਓ ਚੱਲ ਗਈ। ਜਾਣੀ ਕਿ ਇਦਾਂ ਲੋਕਾਂ ਨੂੰ ਇਹ ਲੋਕ ਬੇਵਕੂਫ ਬਣਾਉਂਦੇ ਨੇ ਮਸ਼ਹੂਰੀ ਕਰਨ ਵਾਸਤੇ। ਇਹ ਮੈਂ ਤਾਂ ਖੁਲਾਸਾ ਕੀਤਾ, ਚਾਰ ਦਿਨ ਮੈਂ ਵੇਟ ਕੀਤੀ ਸੀ, ਮੈਂ ਕਹਿੰਦਾ ਇਹ ਕਰਤੂਤ ਸਾਹਮਣੇ ਕਰਾਂ ਤੁਹਾਡੇ, ਤੁਹਾਨੂੰ ਸਮਝ ਆ ਜੇ। ਇਹਨਾਂ ਲੋਕਾਂ ਤੇ ਨਾ ਜਦੋਂ ਤੁਸੀਂ ਥੋੜਾ ਜਿਹਾ ਨਜ਼ਰ ਰੱਖਦੇ ਹੋ ਤਾਂ ਦੇਖਿਆ ਕਰੋ ਵੀ ਇਹ ਕਿੱਥੇ ਝੂਠ ਬੋਲਦੇ ਨੇ, ਕਿੱਥੇ ਸੱਚ ਬੋਲਦੇ ਨੇ। ਜਾਣੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਲੋਕ ਕਰਦੇ ਆ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।